ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਭੈਣੋ, ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸਪੈਸ਼ਲ ਜਿਹੇ ਸੂਟ ਲੈ ਕੇ ਆਏ ਹਾਂ। ਬਹੁਤ ਘੱਟ ਰੇਟ ਵਿੱਚ ਡਿਸਕਾਊਂਟ ਤੇ ਪਿਓਰ ਕਾਟਨ ਦੇ ਸੂਟ ਆ। ਬਹੁਤ ਸੋਹਣਾ ਨੈਕ ਪੱਟੀ ਵਾਲੇ ਸੂਟ ਹੋਣਗੇ। ਕਿਸੇ ਤੇ ਨੈਕ ਪੱਟੀ ਦਾ ਵਰਕ ਹੋਏਗਾ, ਕਿਸੇ ਤੇ ਨੈਕ ਵਰਕ ਹੋਏਗਾ, ਗੋਲ ਨੈਕ ਬਣਿਆ ਹੋਏਗਾ ਤੇ ਕਿਸੇ ਤੇ ਵੀ ਨੈਕ ਵਾਲਾ ਵਰਕ ਹੋਏਗਾ। ਅਲੱਗ-ਅਲੱਗ ਤਰ੍ਹਾਂ ਦੇ ਵਰਕ ਹੋਣਗੇ, ਮਿੱਠੇ ਜਿਹੇ ਰੰਗ ਹੋਣਗੇ, ਬਹੁਤ ਸੋਹਣੇ ਪਿਆਰੇ ਜਿਹੇ ਕਲਰ ਹੋਣਗੇ, ਜਿਹੜੇ ਤੁਸੀਂ ਕਲਰ ਦੇਖ ਕੇ ਬਹੁਤ ਹੀ ਸੋਹਣੇ ਲੱਗਣਗੇ ਪਾਏ ਹੋਏ। ਠੀਕ ਹੈ ਜੀ, ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਆ ਤੇ ਬਹੁਤ ਦਿਨਾਂ ਬਾਅਦ ਵੀਡੀਓ ਲੈ ਕੇ ਆਏ, ਥੋੜ੍ਹਾ ਬਿਜ਼ੀ ਸੀਗੇ ਤੇ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਸੀਗੇ ਕਿ ਤੁਸੀਂ ਵੀਡੀਓ ਪਾਓ, ਵੀਡੀਓ ਪਾਓ, ਤਾਂ ਸੋਚਿਆ ਅੱਜ ਤੁਹਾਡੇ ਲਈ ਕਲੈਕਸ਼ਨ ਲੈ ਕੇ ਆਏ ਆ ਤਾਂ ਬਹੁਤ ਹੀ ਘੱਟ ਰੇਟ ਵਿੱਚ ਡਿਸਕਾਊਂਟ ਤੇ ਸੂਟ ਲਾਤੇ। ਭੈਣੋ, ਚੱਕ ਲਓ ਜਿੰਨੇ ਚੱਕਣੇ ਆ। ਸਾਢੇ ਪੰਜ ਪੰਜ ਸੌ ਦੇ ਸੂਟ ਹੋਣਗੇ, ਬਹੁਤ ਹੀ ਪਿਆਰੇ ਜਿਹੇ ਰੰਗ ਹੋਣਗੇ, ਪਿਓਰ ਕਾਟਨ ਦਾ ਕੱਪੜਾ ਰਹੇਗਾ, shipping all over India free ਰਹੇਗੀ। ਸ਼ਿਪਿੰਗ ਦੇ ਤੁਹਾਨੂੰ ਅਲੱਗ ਤੋਂ ਕੋਈ ਚਾਰਜਿਸ ਪੇ ਕਰਨ ਦੀ ਨੀਡ ਨਹੀਂ ਹੈਗੀ। ਠੀਕ ਹੈ ਜੀ, ਬਹੁਤ ਸੋਹਣੇ, ਇੰਨੀ ਘੱਟ ਰੇਟ ਵਿੱਚ ਤੁਹਾਨੂੰ ਕਿਤੋਂ ਸੂਟ ਨਹੀਂ ਮਿਲਣੇ, ਇੰਨੇ ਕੁ ਪਿਆਰੇ ਸੂਟ ਆ। ਅਗਰ ਤੁਸੀਂ ਕਿਸੇ ਨੂੰ ਗਿਫਟ ਕਰਨੇ ਆ, ਉਹ ਵੀ ਕਰ ਸਕਦੇ ਹੋ। ਠੀਕ ਹੈ ਜੀ, ਕਿਸੇ ਲਈ ਤੁਸੀਂ ਬਾਏ ਕਰਨੇ ਆ ਤਾਂ ਕਰ ਸਕਦੇ ਹੋ। ਬਾਕੀ ਅਗਰ ਤੁਸੀਂ ਆਪ ਵੇਅਰ ਕਰਨੇ ਆ, ਇਹਦੇ ਨਾਲ ਦੇ ਸੇਮ ਅਸੀਂ ਸੂਟ ਆਪ ਖੁਦ ਵੇਅਰ ਕੀਤੇ ਆ ਅਤੇ ਬਹੁਤ ਵਧੀਆ ਕੱਪੜਾ ਹੈ ਜੀ, ਇਹ ਬਹੁਤ ਹੀ ਸੋਹਣਾ ਕੱਪੜਾ ਹੈਗਾ। ਠੀਕ ਹੈ ਜੀ, ਬਹੁਤ ਹੀ ਸੋਹਣੀ ਸੋਹਣੀ ਕਲੈਕਸ਼ਨ ਹੈ ਭੈਣੋ, ਚੈੱਕ ਕਰੀ ਚੱਲੋ, ਜਿਹੜਾ ਪਸੰਦ ਆਉਂਦਾ ਆ ਤੁਸੀਂ ਸਕਰੀਨਸ਼ਾਟ ਲਈ ਚੱਲੋ ਅਤੇ ਔਡਰ ਆਪਣਾ ਜਿਹੜਾ ਬੁੱਕ ਕਰਵਾਈ ਚੱਲੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ, ਵੀਡੀਓ ਸਕਿੱਪ ਨਾ ਕਰਿਆ ਕਰੋ, ਕਿਉਂਕਿ ਵੀਡੀਓ ਦੇ ਐਂਡ ਤੱਕ ਨਵੇਂ ਤੋਂ ਨਵੇਂ ਡਿਜ਼ਾਈਨ ਦਿਖਾਈਦੇ ਆ। ਹਰ ਇੱਕ ਡਿਜ਼ਾਈਨ ਇੱਕ ਦੂਜੇ ਤੋਂ ਵੱਖਰਾ ਹੁੰਦਾ ਆ, ਬਹੁਤ ਸੋਹਣੇ ਕਲਰ ਕਲੈਕਸ਼ਨ ਹੁੰਦੀ ਆ। ਠੀਕ ਹੈ ਜੀ, ਕਲਰ ਤੁਸੀਂ ਚੈੱਕ ਕਰੋ, ਨਵੇਂ ਤੋਂ ਨਵੇਂ ਆ, ਪ੍ਰਿੰਟ ਨਵੇਂ ਤੋਂ ਨਵੇਂ ਆ। ਠੀਕ ਹੈ ਜੀ, ਲਾਈਟ ਡਾਰਕ ਸਾਰੇ ਤਰ੍ਹਾਂ ਦੇ ਕਲਰ ਹੈਗੇ ਆ, ਪਿਆਰੇ ਜਿਹੇ ਕਲਰ ਹੈ, ਬਹੁਤ ਹੀ ਸੋਹਣੀ ਕਲੈਕਸ਼ਨ ਹੈ ਜੀ। ਫੈਬਰਿਕ ਇਹਨਾਂ ਦਾ ਪਿਓਰ ਕਾਟਨ ਰਹੇਗਾ, ਫੈਬਰਿਕ ਬਹੁਤ ਹੀ ਸੋਫਟ ਜਿਹਾ ਹੋਏਗਾ, ਕੋਈ ਖੜਬੜਾ ਜਿਹਾ ਫੈਬਰਿਕ ਨਹੀਂ ਹੋਏਗਾ, ਬਹੁਤ ਸੋਫਟ ਜਿਹਾ ਫੈਬਰਿਕ ਰਹੇਗਾ। ਤੁਸੀਂ ਇਹ ਡੇਲੀ ਵੀਅਰ ਦੇ ਲਈ, ਜਿੱਦਾਂ ਭੈਣਾਂ ਕੋਈ ਜੋਬ ਵਗੈਰਾ 'ਤੇ ਜਾਂਦੀਆਂ, ਤੁਸੀਂ ਪੈਂਟ ਪਲਾਜ਼ੋ ਨਾਲ ਸਟਿਚ ਕਰਾ ਕੇ ਬਹੁਤ ਸੋਹਣਾ ਇਹਨੂੰ ਸਟਿਚਿੰਗ ਕਰਾ ਸਕਦੇ ਹੋ, ਬਹੁਤ ਹੀ ਸੋਹਣਾ ਬਣਵਾ ਸਕਦੇ ਹੋ। ਤੁਸੀਂ ਕਿਤੇ ਵੀ ਮਾਰਕੀਟ ਜਾਣਾ ਵੇਅਰ ਕਰ ਸਕਦੇ, ਕਿਤੇ ਗੁਰਦੁਆਰਾ ਸਾਹਿਬ ਜਾਣ ਲਈ ਵੇਅਰ ਕਰ ਸਕਦੇ ਆ, ਜਾਂ ਤੁਸੀਂ ਕੋਈ ਛੋਟਾ ਮੋਟਾ ਫੰਕਸ਼ਨ ਅਟੈਂਡ ਕਰਨਾ ਚਾਹੁੰਦੇ, ਲਾਈਕ ਕੋਈ ਬਰਥਡੇ ਪਾਰਟੀ, ਤਾਂ ਤੁਸੀਂ ਇਹ ਵੇਅਰ ਕਰਕੇ ਬਹੁਤ ਸੋਹਣਾ ਜਿਹੜਾ ਬਣਾ ਕੇ ਸੂਟ ਅਤੇ ਵੇਅਰ ਕਰ ਸਕਦੇ ਹੋ। ਚੈੱਕ ਕਰੋ ਕਲਰ, ਜਿੱਦਾਂ ਕਹਿ ਲਓ ਕਿ ਅਨਲਿਮਟਿਡ ਅਵੇਲੇਬਲ ਆਪਣੇ ਕੋਲ, ਅਨਲਿਮਟਿਡ ਕਲਰ ਅਵੇਲੇਬਲ ਆ। ਆਲਮੋਸਟ ਸੌ ਤੋਂ ਉੱਪਰ ਰੰਗ ਜਿਹੜੇ ਆਪਣੇ ਕੋਲ ਅਵੇਲੇਬਲ ਹੈਗੇ ਆ। ਤੁਸੀਂ ਪਸੰਦ ਕਰਕੇ ਆਪਣੇ ਅਕੋਰਡਿੰਗ ਸਿਲੈਕਟ ਕਰ ਸਕਦੇ ਹੋ, ਕਿਉਂਕਿ ਇਹ ਸੂਟ ਭੈਣੋ ਰਹਿੰਦੇ ਨਹੀਂ ਕਿ ਜਦੋਂ ਵੀਡੀਓ ਪਾਈ ਦੀ ਨਾਲ ਦੀ ਨਾਲ ਇਹ ਸੂਟ ਜਿਹੜੇ ਸੇਲ ਹੋਣੇ ਸ਼ੁਰੂ ਹੋ ਜਾਂਦੇ ਆ ਅਤੇ ਇੱਕ ਅੱਧੇ ਦਿਨ ਵਿੱਚ ਜਿਹੜੇ ਸੂਟ ਸਾਰੇ ਹੀ ਸੇਲ ਹੋ ਜਾਂਦੇ ਆ। ਤਾਂ ਭੈਣੋ, ਜਲਦੀ ਤੋਂ ਜਲਦੀ ਆਪਣਾ ਔਡਰ ਬੁੱਕ ਕਰਵਾ ਲਿਆ ਕਰੋ, ਕਿਉਂਕਿ ਕਈ ਵਾਰ ਕੁਛ ਭੈਣਾਂ ਨਿਰਾਸ਼ ਹੋ ਜਾਂਦੀਆਂ ਆ ਕਿ ਉਹਨਾਂ ਨੂੰ ਸੂਟ ਲੇਟ ਵੀਡੀਓ ਦੇਖਦੇ ਆ ਜਾਂ ਲੇਟ ਔਡਰ ਕਰਦੇ ਆ, ਫਿਰ ਉਹਨਾਂ ਨੂੰ ਜਦੋਂ ਸੂਟ ਨਹੀਂ ਮਿਲਦਾ ਤਾਂ ਫਿਰ ਭੈਣਾਂ ਦੀ ਡਿਮਾਂਡ ਹੁੰਦੀ ਕਿ ਸੂਟ ਬਾਏ ਕਰਕੇ ਦਿਓ, ਲਿਆ ਕੇ ਦਿਓ। ਬਟ ਕਈ ਵਾਰ ਇਹ ਸੂਟ ਜਦੋਂ ਨਿਕਲ ਜਾਂਦੇ ਆ ਤਾਂ ਫਿਰ ਨਹੀਂ ਮਿਲਦੇ ਜੀ। ਨੈਕਸਟ ਆਹ ਵਾਲੇ ਬਹੁਤ ਸੋਹਣੇ ਕਾਟਨ 'ਚ ਹੋਣਗੇ, ਵਰਕ ਵਾਲੇ ਹੋਣਗੇ। ਚੈੱਕ ਕਰੋ ਨੈਕ ਵਰਕ, ਦੁਪੱਟਾ ਚੈੱਕ ਕਰੋ ਕਿੰਨਾ ਖੂਬਸੂਰਤ ਬਣਿਆ ਆ ਤੇ ਨੈਕ ਤੇ ਕਿੰਨਾ ਸੋਹਣਾ ਵਰਕ ਕੀਤਾ ਹੋਇਆ, ਸਾਰਾ ਚੈੱਕ ਕਰੀ ਚਲੋ। ਇਹ ਮਸਲੀਨ ਕਾਟਨ 'ਚ ਨੈਕਸਟ ਆ ਗਿਆ। ਨੈਕ ਤੇ ਦੇਖੋ ਹੈਂਡ ਵਰਕ ਦਾ ਕੰਮ ਕੀਤਾ ਹੈ, ਦੁਪੱਟਾ ਸ਼ਿਫੋਨ ਦਾ ਆ, ਸੂਟ ਮਸਲੀਨ ਕਾਟਨ 'ਚ ਰਹੇਗਾ, ਨਾਲ ਬਾਟਮ ਪਲੇਨ ਰਹੇਗੀ। ਨੈਕਸਟ ਆ ਜੋਰਜੱਟ ਦਾ ਸੂਟ ਰਹੇਗਾ, ਨਾਲ ਔਰਗੈਂਜ਼ਾ ਦਾ ਦੁਪੱਟਾ ਰਹੇਗਾ। ਦੁਪੱਟੇ ਤੇ ਬ੍ਰਸ਼ ਪੇਂਟ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਜੀ। ਠੀਕ ਹੈ ਜੀ, ਜੋ ਸੂਟ ਜਿਹੜਾ ਆਲ ਓਵਰ ਰਹੇਗਾ, ਅਗਰ ਤੁਸੀਂ ਇਹਦੇ ਤੇ ਕੋਈ ਲੈਸ਼ਿਜ਼ ਵਗੈਰਾ ਲਗਵਾ ਕੇ ਸਟਿਚ ਕਰਾਉਣਾ, ਉਹ ਵੀ ਕਰਾ ਸਕਦੇ ਹੋ। ਨੈਕਸਟ ਆ ਸ਼ਰਟ ਤੇ ਦੁਪੱਟਾ ਜਿਹੜਾ ਔਰਗੈਂਜ਼ਾ 'ਚ ਹੋਏਗਾ, ਬਾਟਮ ਜੋਰਜੱਟ 'ਚ ਹੀ ਹੋਏਗੀ। ਦੁਪੱਟਾ ਵੀ ਚੈੱਕ ਕਰੋ, ਪ੍ਰਿੰਟ ਕਿੰਨਾ ਸੋਹਣਾ ਬਣਿਆ। ਜਿਹੜੇ ਔਰਗੈਂਜ਼ਾ ਦਾ ਦੁਪੱਟਾ ਹੁੰਦਾ ਹੈ ਤਾਂ ਬਹੁਤ ਸੋਹਣੀ ਜਿਹੜੀ ਗ੍ਰੇਸ ਆ ਸੂਟ ਦੀ ਬਣਾਉਂਦਾ ਆ। ਨੈਕਸਟ ਆ ਕਾਟਨ ਦੇ ਵਿੱਚ ਆ ਗਏ ਜੀ। ਕਾਟਨ 'ਚ ਸੂਟ ਰਹੇਗਾ, ਨਾਲ ਬਾਟਮ ਪਲੇਨ ਰਹੇਗੀ, ਆ ਸ਼ਰਟ ਪ੍ਰਿੰਟ 'ਚ ਰਹੇਗੀ, ਦੁਪੱਟਾ ਵੀ ਪ੍ਰਿੰਟ 'ਚ ਹੋਏਗਾ। ਨੈਕਸਟ ਆ ਜੋਰਜੱਟ ਦੇ ਵਿੱਚ ਹੋਏਗਾ, ਡਿਸਕਾਊਂਟ ਤੇ ਲਾਇਆ, ਸੱਤ ਸੌ ਦੇ ਦੋ ਸੂਟ ਹੋਣਗੇ। ਚੈੱਕ ਕਰੋ ਕਿੰਨੇ ਸੋਹਣੇ ਆ, ਪਾਰਟੀ ਵੇਅਰ ਸੂਟ ਹੋਣਗੇ ਜੀ, ਜਾਗੋ ਸਪੈਸ਼ਲੀ ਹੋਣਗੇ ਇਹ। ਤੇ ਜਿਹੜਾ ਨਾਰਮਲੀ ਇਹ ਆ ਦੋ ਢਾਈ ਸੌ ਰੁਪਏ ਮੀਟਰ ਮਿਲਦਾ ਆ ਕੱਪੜਾ, ਤੇ ਜਿਹੜਾ ਆਪਾਂ ਤੁਹਾਨੂੰ ਡਿਸਕਾਊਂਟ ਚਲਾ ਰਹੇ ਆ। ਨੈਕਸਟ ਆ ਪਿਓਰ ਚਾਕਲੇਟ ਕਾਟਨ ਦੇ ਵਿੱਚ ਸੂਟ ਅਵੇਲੇਬਲ ਹੈ ਜੀ। ਨੈਕਸਟ ਆ ਕਾਟਨ ਦੇ ਵਿੱਚ ਭੈਣ, ਇਹ ਵੀ ਬਹੁਤ ਹੀ ਭੈਣਾਂ ਦੀ ਡਿਮਾਂਡ ਆਉਂਦੀ ਹੈ ਸੂਟ ਦੀ, ਬਹੁਤ ਹੀ ਸੇਲ ਹੁੰਦੇ ਵੀ। ਨੈਕਸਟ ਆ ਚੈੱਕ ਕਰੋ ਕਿੰਨਾ ਸੋਹਣਾ ਬਣਿਆ ਹੋਇਆ ਜੀ, ਬਾਜੂ ਬਾਟਮ ਤੇ ਵੀ ਸੇਮ ਵਰਕ ਕੀਤਾ ਆ। ਨੈਕਸਟ ਆ ਵਾਲਾ ਬਹੁਤ ਸੋਹਣਾ ਕਾਟਨ ਵਿੱਚ ਹੈ ਜੀ। ਨੈਕਸਟ ਆਹ ਟਾਈ ਐਂਡ ਡਾਈ ਦੇ ਵਿੱਚ ਹੋਏਗਾ। ਠੀਕ ਹੈ ਜੀ, ਬਾਟਮ ਜਿਹੜੀ ਆ ਉਹ ਹੋਏਗੀ ਚਿਕਨ ਦੀ। ਨੈਕਸਟ ਆ ਮਸਲੀਨ ਦੇ ਵਿੱਚ ਆ ਗਏ ਜੀ। ਚੈੱਕ ਕਰੋ, ਬਹੁਤ ਸੋਹਣੇ ਮਸਲੀਨ ਦੇ ਬਣੇ ਹੋਏ ਆ, ਪ੍ਰਿੰਟ 'ਚ ਹੋਣਗੇ, ਵਿਦਆਊਟ ਦੁਪੱਟਾ ਹੋਣਗੇ। ਨੈਕਸਟ ਆ ਪਸ਼ਮੀਨੇ ਦੇ ਵਿੱਚ ਜੀ, ਬਹੁਤ ਸੋਹਣੇ ਬਣੇ ਹੋਏ ਪਸ਼ਮੀਨੇ ਦੇ ਵਿੱਚ। ਆਲ ਓਵਰ ਸੂਟ ਮਿਲਣਗੇ, ਦੋ ਦੋ ਸੂਟ ਹੋਣਗੇ ਤੇ ਇਹਨਾਂ ਵਿੱਚ ਡਿਸਕਾਊਂਟ 'ਚ ਦਿੱਤੇ ਹੋਏ ਜੀ ਦੋ ਦੋ। ਨੈਕਸਟ ਆਹ ਵਾਲੇ ਚੈੱਕ ਕਰੋ, ਬਾਂਦਨੀ ਤੇ ਬਹੁਤ ਸੋਹਣਾ ਕੰਮ ਕੀਤਾ ਸ਼ਰਟ ਦਾ ਤੇ ਦੁਪੱਟੇ ਦਾ, ਤੇ ਬਹੁਤ ਸੋਹਣੇ ਨਾਲ ਬਾਟਮ ਪਲੇਨ।